ਮਿੱਤਰੋ, ਅੱਜ ਦੇ ਬਲੌਗ ਦੀ ਕਰਦੇ ਆਂ ਸਟਾਰਟਿੰਗ। ਤੇ ਅੱਜ ਬਲੌਗ ਥੋੜ੍ਹਾ ਲੇਟ ਹੋ ਗਿਆ, ਕਬੂਤਰ ਬਾਤਰ ਉਡਾਤੇ ਅੱਜ। ਤੇ ਬੱਚਾ ਉਡਾਇਆ ਅੱਜ ਤਾਂ ਇੱਕ, ਆਹ ਡੰਡੇ ਘੰਡ ਟੋਰੀ ਵਾਲਾ। ਤੇ ਕਬੂਤਰੀ ਇੱਕ ਦੀ ਰੈਸਟ ਸੀ ਕੱਛਾਂ ਵਾਲੀ ਦੀ, ਕੱਛਾਂ ਡੋਰੀ ਵਾਲੀ ਦੀ। ਤੇ ਬੱਚਾ ਫਿਰਦਾ। ਤੇ ਇੱਕ ਕਬੂਤਰੀ ਕੱਲ੍ਹ ਬੈਰੀ ਲੈ ਗਈ, ਕੱਛ ਲੂਸੇ ਵਾਲੀ ਦਾ, ਉਹ ਵੀ ਉਡਾਉਣੀ ਸੀ ਅੱਜ, ਉਹਨੂੰ ਬੈਰੀ ਲੈ ਗਈ ਸੀ ਕੱਲ੍ਹ। ਤੇ ਆਹ ਬੱਚਾ ਉਡਾਇਆ ਅੱਜ, ਬੱਚੇ ਦੀ ਉਡਾਰ ਬਣਦੀ ਸੀ ਅੱਜ, ਤਾਂ ਕਰਕੇ ਇਹ ਛੱਡਣਾ ਬਾਜੀ ਤੇ। ਫਿਰ ਸੁੱਕੀਆਂ ਉਡਾਰਾਂ ਚੱਲਦੀਆਂ ਹਜੇ ਤਾਂ ਇਹਨਾਂ ਦੀਆਂ, ਪਾਣੀ ਵਾਲੇ ਵੀ ਕਰਾਂਗੇ ਸ਼ੁਰੂ। ਤੇ ਬੱਚਾ ਇੱਧਰ ਫਿਰ ਰਿਹਾ।
ਲਓ ਮਿੱਤਰੋ, 10:15 ਦਾ ਟਾਈਮ ਹੋ ਗਿਆ, ਬੱਚਾ ਉੱਡਦਾ ਹੈ ਹਜੇ। ਕੱਲਾ ਹੀ ਉੱਡਦਾ ਅੱਜ, ਪੱਖਾ ਲਾ ਕੇ ਬੈਠੇ ਆ ਕੋਠੇ। ਉੱਡਦਾ ਮੂਹਰੇ ਬੱਚਾ। ਉੱਤੇ ਆ ਰਹਾ, ਚੈੱਕ ਕਰਾਉਂਦੇ ਤੁਹਾਨੂੰ। ਆ ਗਿਆ ਬੱਚਾ। ਬੱਚਾ ਉੱਡਦਾ ਵਿੱਚ। ਆ ਆਉਂਦਾ ਬੱਚਾ ਮੂਹਰੇ।
ਬੱਚਾ ਚੰਗਾ ਯਾਰ।
ਟੇਕੇ ਮਾਰਦਾ ਪਰਨ ਵਾਲੇ।
ਇਹਨਾਂ ਨੂੰ ਟਿਕਣਾ ਚਾਹੀਦਾ ਕਦੇ ਇਹਨੂੰ। ਮਾੜਾ ਪਰ ਤਾਂ ਮਾਰੇ ਤੇ ਇੱਥੇ।
ਅੱਜ ਧੁੱਪ ਵਾਲਾ ਮੌਸਮ ਆ ਨਾਲੇ।
ਕਬੂਤਰ ਕਿਹਦੇ ਆ ਗਏ ਦੋ ਨਾਲ? ਲਓ ਮਿੱਤਰੋ, ਆ ਗਏ ਸੀ ਕੋਠੇ ਦੇ ਉੱਤੇ। ਮਿੰਟਾਂ 'ਚ ਦੇਖੋ, ਐਨ ਸਵੇਰੇ ਮੌਸਮ ਸਾਫ਼, ਐਨ ਧੁੱਪ ਨਿਕਲੀ ਓ। ਹੁਣ ਦੇਖੋ, ਹਵਾ ਆ ਗਈ ਇੱਕਦਮ ਹੀ। ਦੇਖੋ, ਆਹ ਉੱਡਦੇ ਆ ਬੱਚੇ। ਪੱਲੇ ਵਾਲਾ ਜਾਨਵਰ ਉਹਦਾ ਉੱਚਾ ਖੁੱਭ ਗਿਆ, ਦਿਖ ਨਹੀਂ ਰਿਹਾ। ਬੱਚਾ ਆਪਣਾ ਕਿੱਧਰ ਗਿਆ? ਆਹ ਉੱਡ ਰਿਹਾ ਆਪਣਾ ਬੱਚਾ। ਬੱਚਾ ਵੀ ਹਵਾ 'ਚ ਪਹਿਲੀ ਵਾਰ ਉੜਿਆ ਹਵਾ 'ਚ, ਮੰਨਦਾ ਨਹੀਂ ਫੇਰ ਵੀ। ਹਾਂ, ਦੇਖੋ। ਕਬੂਤਰਾਂ ਲਾਈਆਂ ਦੋ ਕਬੂਤਰਾਂ। ਛਤਰੀ ਲੱਗੀ ਆ, ਹਵਾ ਚੱਲ ਰਹੀ ਆ। ਆ ਵੀਰ ਆਪਣੇ ਹੁਣੀ ਪਰਨਾ ਬੰਨ੍ਹ ਲਿਆ ਅੱਜ ਇੱਕ ਮਿੰਟ ਤੋਂ ਪਹਿਲਾਂ।
ਲਓ ਮਿੱਤਰੋ, ਕਬੂਤਰ ਉੱਡਦੇ ਆ, ਹਵਾ ਵਾਲਾ ਮਾਹੌਲ ਜਿਹਾ ਬਣ ਗਿਆ ਆ। ਬੱਚਾ ਉੱਡਦਾ ਹਜੇ।
ਟਾਈਮ 11 ਦਾ ਹੋ ਗਿਆ।
ਕਿੰਨਾ ਹੋ ਗਿਆ ਟਾਈਮ?
11 ਵਜੇ ਨੇ। ਇਹ ਕਬੂਤਰ ਬਹੁਤ ਜ਼ਿਆਦਾ ਉੱਚੇ ਖੜਾ, ਪਤਾ ਨਹੀਂ ਕਿਹਦਾ ਕਬੂਤਰ ਹੈ, ਬਹੁਤ ਜ਼ਿਆਦਾ ਉੱਚਾ, ਦੂਰਬੀਨ 'ਚ ਦੇਖਿਆ।
ਲਾਮ ਵਾਲਾ?
ਲਾਮ ਦਾ ਕਬੂਤਰ, ਬਿੰਦੀ ਬਣਿਆ ਐਨ।
ਠੀਕ।
ਦੱਸਦੇ ਆ ਕਿੱਦਾਂ ਦਾ ਰੰਗ ਰੂਪ, ਬਹੁਤ ਜ਼ਿਆਦਾ ਉੱਚਾ ਖੜਾ ਕਬੂਤਰ।
ਆਹ ਉੱਡਦੇ ਆਪਣੇ। ਬੱਚਾ ਵੀ ਆ ਉੱਡਦਾ।
ਹਵਾ ਰੁਕਣ ਦਾ ਨਾਂ ਹੀ ਨਹੀਂ ਲੈਂਦੀ। ਝਾਅ ਉੱਡਦਾ ਆ, ਬੈਠੇ ਆ ਪ੍ਰਧਾਨ। ਹਵਾ ਜ਼ਿਆਦਾ ਹੀ ਚੱਲਦੀ ਉੱਦਾਂ। ਪਾਨਾ ਪੂਨਾ ਬੰਨ੍ਹ ਲਿਆ ਸੀ, ਧੁੱਪ ਆ ਗਈ ਆ ਮਾੜੀ ਜਿਹੀ। ਆ ਉੜਦਾ ਮਿੱਤਰੋ ਬੱਚਾ। 12 ਟਾਈਮ ਹੋ ਗਿਆ, ਬੱਚਾ ਉੜਦਾ ਹਜੇ ਵੀ ਸਵੇਰ ਦਾ ਹੀ, 7 ਵਜੇ ਦਾ ਛੱਡਿਆ। ਅੱਜ ਬੱਚਾ ਇਕੱਲਾ ਉਡਾਇਆ ਸੀ, ਬਾਕੀ ਦੀ ਰੈਸਟ ਸੀਗੀ। ਇੱਕ ਕੱਲ੍ਹ ਕਬੂਤਰੀ ਬਹਿਰੀ ਲੈ ਗਈ, ਨਹੀਂ ਤਾਂ ਉਹ ਵੀ ਇਹਦੇ ਨਾਲੇ ਉੜਨੀ ਸੀ। ਹੁਣ ਇਕੱਲਾ ਹੀ ਉੜਦਾ ਪੱਠਾ। ਆਹ ਉੜਦਾ ਬੱਚਾ। ਵੀਰ ਦੇ ਵੀ ਉੜਦੇ ਆ ਇੱਧਰ, ਲਾਡੀ ਵੀਰ ਦੇ ਉਡਾਏ ਆ ਇਹਨੇ ਵੀ। ਹਵਾ ਜੀ ਆਈ ਆ, ਆਈ ਜਾਂਦੀ ਹਵਾ, ਉੜਦੇ ਆ ਆਪਣੇ ਤਾਂ। ਲਓ ਮਿੱਤਰੋ, ਬੱਚਾ ਬਹਿ ਗਿਆ, 12:30 ਬਹਿ ਗਿਆ ਬੱਚਾ। ਬੱਚੇ ਨੂੰ ਤਾਂ ਉੱਦਾਂ ਕੁਛ ਨਹੀਂ ਹੋਇਆ ਹੈਗਾ, ਸੈੱਟ ਆ। ਪਿੱਛੇ ਬੈਠਾ ਓਏ, ਚਲਾ ਗਿਆ। ਲਿਆ ਤਾਂ ਇਹਨੂੰ, ਦੇਖੀਏ।
ਕੁਛ ਵੀ ਨਹੀਂ ਹੋਇਆ ਬੱਚੇ ਨੂੰ।
ਸਹੀ ਆ।
ਕੁਛ ਵੀ ਨਹੀਂ ਹੋਇਆ ਯਾਰ, ਬੱਚਾ ਐਨ ਤੰਦਰੁਸਤ ਬੈਠਾ ਪੂਰਾ ਹੋਰ।
ਆਹ ਬੱਚਾ ਬੈਠਾ ਮਿੱਤਰੋ, 12:30। ਆਹ ਬੰਦੀ ਸੀ ਕਬੂਤਰੀ ਵੀ, ਇਹਨੂੰ ਕੱਲ੍ਹ ਉਡਾਵਾਂਗੇ, ਕੱਲ੍ਹ ਨੂੰ ਦੋ ਇਕੱਠੇ ਹੋਣਗੇ। ਅੱਜ ਬੱਚਾ ਇਕੱਲਾ ਸੀਗਾ, ਤਾਂ ਕਰਕੇ ਬਹਿ ਗਿਆ।
12:30
12:30 ਬਹਿ ਗਿਆ।
ਸਹੀ ਟਾਈਮ ਕਰ ਗਿਆ ਬੱਚਾ।
ਸਹੀ ਆ।
ਜ਼ੋਰ ਬਹੁਤ ਲਾਇਆ ਬੱਚੇ ਨੇ। ਹੋਇਆ ਤਾਂ ਕੁਛ ਨਹੀਂ ਹੈਗਾ।
ਹੋਇਆ ਉੱਦਾਂ ਕੁਛ ਨਹੀਂ ਹੈਗਾ ਇਹਨੂੰ, ਇਕੱਲਾ ਕਰਕੇ ਕਰਦਾ ਸੀ ਮਾੜਾ ਮੋਟਾ।
ਮਿੱਤਰੋ, ਬੱਚੇ ਨੂੰ ਬਦਾਮ ਬਦੂਮ ਪਾ ਤੇ ਆ। ਤੇ ਆਹ ਕਬੂਤਰ ਨੂੰ ਪਾ ਤੇ ਬਦਾਮ, ਇਹਨੇ ਖਾ ਖੂ ਲਏ, ਪਾਣੀ ਰੱਖਿਆ ਹੁਣ ਇਹਨੂੰ। ਤੇ ਬੱਚੇ ਨੂੰ ਪਾ ਤੇ ਆ, ਖਾਵੇ ਹੁਣ ਇਹ। ਲੋ ਮਿੱਤਰੋ, ਛਤਰੀ ਵਾਲਿਆਂ ਨੂੰ ਦਾਣੇ ਰੱਖਤੇ ਆ, ਇਹਨੇ ਖਾ ਲਿਆ, ਖਾ ਲੂਗੇ ਹੁਣ। ਤੇ ਪਾਣੀ ਪੂਣੀ ਭਰਦੇ ਆ ਉੱਧਰੋਂ। ਪਾਣੀ ਪੂਣੀ ਹੁਣ ਭਰ ਕੇ ਰੱਖੀਏ ਫਿਰ। ਪਾਣੀ ਭਰ ਰਿਹਾ ਤਾਜ਼ਾ।